ਤੋ ਬਹੁਤ ਮਹੱਤਵਪੂਰਨ ਕਦਮ ਹੈ ਜਿਹੜਾ ਉਹ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਣ ਜਾ ਰਹੀ ਹੈ ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 3 ਸਾਲ ਤੋਂ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅਸੀਂ ਨਸ਼ਿਆਂ ਦੇ ਖਿਲਾਫ ਮਹਿੰਮ ਚਲਾਈ ਹੋਈ ਸੀ ਕਿਉਂਕਿ ਇਸ ਤੋਂ ਸਿਰਫ ਤੁਸੀਂ ਜਾਂ ਮੈਂ ਨਹੀਂ ਕੇਜਰੀਵਾਲ ਸਾਹਿਬ ਤੋਂ ਲੈ ਕੇ ਪੰਜਾਬ ਦੇ 3 ਕਰੋੜ ਪੰਜਾਬੀ ਨੇ ਜੋ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਦੀ ਪੁਸ਼ਤਪਨਾਹੀ ਦੇ ਤਹਿਤ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਾਰੋਬਾਰ ਫੈਲਿਆ ਉਹਨੂੰ ਜੜੋਂ ਖਤਮ ਕਰਦੇ ਲਈ ਅਸੀਂ ਤਿਆਰੀ ਕੀਤਾ ਤੇ ਇਸ ਦਾ ਲਾਸਟ ਹੱਲ ਹੈ ਜਿਹੜਾ ਲਾਸਟ ਪੁਸ਼ ਹੈ ਜਿਹੜਾ ਉਹ 1 ਮਾਰਚ ਤੋਂ ਡਰਾਈਵ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ ਪਰ ਇਹਦੇ ਦੌਰਾਨ ਇਹ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਵਿੱਚ ਜਿੰਨਾ ਵੀ ਨਸ਼ਾ ਅੱਜ ਆ ਰਿਹਾ ਹੈ ਉਹ तकरीबन 90-95% ਹੈ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਤੋਂ ਪਾਕਿਸਤਾਨ ਆਈਐਸਈ ਇੰਟਰਨੈਸ਼ਨਲ ਬਾਰਡਰ ਤੋਂ ਭੇਜ ਰਿਹਾ ਹੈ ਤੇ ਇਹ ਚਾਹੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਨਸ਼ਿਆਂ ਦੀ ਔਰ ਹਥਿਆਰਾਂ ਦੀ ਨਾ ਹੋਵੇ ਇਹਦੀ ਪ੍ਰਾਇਮਰੀਲੀ ਤੌਰ ਦੇ ਉੱਪਰ ਜ਼ਿੰਮੇਵਾਰੀ ਤਾਂ ਬੀਐਸਐਫ ਦੀ ਕੇਂਦਰ ਸਰਕਾਰ ਦੀ ਬਣਦੀ ਹੈ ਪਰ ਇਹਦੇ ਵਿੱਚ ਕੇਂਦਰ ਸਰਕਾਰ ਬੜੀ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ ਸੋ ਇਸ ਮੁਹਿੰਮ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਜੋ ਜੋ ਐਨਫੋਰਸਮੈਂਟ ਹੈ ਬਾਰਡਰ ਤੇ ਉਹਨੂੰ ਉਹਨੂੰ ਹੋਰ ਸਪਲੀਮੈਂਟ ਕਰਨ ਦੇ ਲਈ ਪੰਜਾਬ ਸਰਕਾਰ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ ਉਹ ਐਕਵਾਇਰ ਕਰਨ ਜਾ ਰਹੀ ਹੈ ਜਿਹਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਿੰਨ ਕੰਪਨੀਆਂ ਦੇ ਟ੍ਰਾਇਲਸ ਦੇ ਜਿਹੜੇ ਉਹ ਲਏ ਨੇ ਕੱਲ ਨੂੰ ਵੀ ਤਰਨਤਾਰਨ ਦੇ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਟ੍ਰਾਇਲਸ ਨੇ ਜਿਹੜੇ ਉਹ ਲਏ ਜਾ ਰਹੇ ਨੇ ਕੁਝ ਕੰਪਨੀਆਂ ਦੇ ਜਿਹਦੇ ਵਿੱਚ ਮੈਂ ਖੁਦ ਆਪ ਔਰ ਹਰਪਾਲ ਚੀਮਾ ਜੀ ਅਸੀਂ ਪਾਰਟਿਸਿਪੇਟ ਕਰਾਂਗੇ ਪੰਜਾਬ ਪੁਲਿਸ ਦੇ ਸਾਰੇ ਆਲਾ ਅਫਸਰ ਹੋਣਗੇ ਤੇ ਉਹਨਾਂ ਟ੍ਰਾਇਲਸ ਤੋਂ ਬਾਅਦ ਇਹਨੂੰ ਐਕਵਾਇਰ ਜਰ ਐਂਟੀ ਡਰੋਨ ਟੈਕਨੋਲੋਜੀ ਨੂੰ ਉਹ ਐਕਵਾਇਰ ਕੀਤਾ ਜਾਊਗਾ ਤੇ ਇਸ ਦੇ ਨਾਲ ਹੀ ਪੰਜਾਬ ਮੁਲਕ ਦਾ ਇਹ ਜਾਂ ਪਹਿਲਾ ਸੂਬਾ ਬਣ ਜਾਏਗਾ ਜਿਸ ਦੇ ਕੋਲ ਆਪਣਾ ਖੁਦ ਆਪਣਾ ਐਂਟੀ ਡਰੋਨ ਟੈਕਨੋਲੋਜੀ ਜਿਹੜੀ ਉਹ ਹੋਏਗੀ ਸੋ ਮੈਂ ਸਮਝਦਾ ਕਿ ਜਿੱਥੇ ਇਹ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ ਕਿ ਇੰਟਰਨੈਸ਼ਨਲ ਬਾਰਡਰ ਤੋਂ ਇਕੱਲੇ ਪੰਜਾਬ ਨੂੰ ਹੀ ਨਹੀਂ ਪੂਰੇ ਦੇਸ਼ ਨੂੰ ਨਸ਼ਿਆਂ ਔਰ ਹਥਿਆਰਾਂ ਤੋਂ ਬਚਾਇਆ ਜਾਵੇ ਉੱਥੇ ਇਹ ਜ਼ਿੰਮੇਵਾਰੀ ਉਹ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ ਸੋ ਪੰਜਾਬ ਇਸ ਸਰਕਾਰ ਹੈ ਜਿਹੜੀ ਇਹ ਜ਼ਿੰਮੇਵਾਰੀ ਆਪਦੇ ਮੋਢਿਆਂ ਤੇ ਲੈ ਕੇ ਇਹ ਇੱਕ ਮਹੱਤਵਪੂਰਨ ਕਦਮ ਹੈ ਜਿਹੜਾ ਉਹ ਲੈਣ ਜਾ ਰਹੀ ਹੈ ਪਰ ਉਹਦਾ ਕੋਪ ਐਂਟੀ ਡਰੋਨ ਟੈਕਨੋਲੋਜੀ ਜਿਹੜੀ ਹੈ ਇਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ ਦੇਖੋ ਇਸ ਤਰ੍ਹਾਂ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਡਰੋਨਸ ਆਉਂਦੇ ਨੇ ਉਹ ਬੇਸਿਕਲੀ ਪਾਕਿਸਤਾਨ ਤੋਂ ਫਲਾਈ ਕਰਕੇ ਡਰੱਗਸ ਔਰ ਹਥਿਆਰ ਲੈ ਕੇ ਉਹ ਆਉਂਦੇ ਨੇ ਉਹ ਇੰਨੀ ਕੁ ਉਹਨਾਂ ਦੀ ਜੋਸ ਦਿਨ ਅਸੀਂ ਟ੍ਰਾਇਲਸ ਲਏ ਨੇ ਉਹਨਾਂ ਦੀ ਹਾਈਟ ਹੈ ਜਿਹੜੀ ਉਹ ਕਈ ਵਾਰੀ 2 ਤੋਂ 3 ਕਿਲੋਮੀਟਰ ਤੱਕ ਵੀ ਚਲੀ ਜਾਂਦੀ ਹੈ ਇੰਨੇ ਜ਼ਬਰਦਸਤ ਟੈਕਨੋਲੋਜੀ ਦੇ ਜਿਹੜੇ ਡਰੋਨ ਜੋ ਆ ਰਹੇ ਨੇ ਜਿਹੜੇ ਕਿ ਵੈਸੀ ਵੀ ਨਿਗਾਹ ਦੇ ਵਿੱਚ ਆਉਂਦੇ ਨਹੀਂ ਹੈਗੇ ਜੇ ਆ ਵੀ ਜਾਣ ਸਪਾਟ ਹੋ ਵੀ ਜਾਣ ਤੇ ਉਹਨਾਂ ਨੂੰ ਫਾਇਰ ਡਾਊਨ ਕਰਨਾ ਉਹ ਅਸੰਭਵ ਹੋ ਜਾਂਦਾ ਹੈ ਹੁਣ ਇਹ ਜਿਹੜੀ ਟੈਕਨੋਲੋਜੀ ਹੈ ਇਹਦੇ ਨਾਲ ਲੇਜ਼ਰ ਦੇ ਨਾਲ ਉਹਨੂੰ ਉਹਦੇ ਲੈਂਸਸ ਦੇ ਨਾਲ ਉਹਨੂੰ ਤੁਸੀਂ ਤਕਰੀਬਨ ਤਕਰੀਬਨ 10 ਕਿਲੋਮੀਟਰ ਦਾ ਘੇਰਾ ਜਿਹੜਾ ਉਹ ਕਵਰ ਹੋ ਜਾਂਦਾ ਹੈ ਤੇ ਉਹ ਪਹਿਲਾਂ ਉਹਨੂੰ ਆਈਡੈਂਟੀਫਾਈ ਕਰੂਗਾ ਵੀ ਕਿਸ ਰੂਟ ਤੋਂ ਆ ਰਿਹਾ ਹੈ ਉਹਨੂੰ ਸਪੌਟ ਕਰੂਗਾ ਤੇ ਫਿਰ ਉਹਨੂੰ ਨਿਊਟਰਲਾਈਜ਼ ਕਰੂਗਾ ਯਾਨੀ ਕਿ ਉਹਨੂੰ ਮਾਰ ਕੇ ਰਾ ਦਿੱਤਾ ਜਾਊਗਾ ਸੋ ਮੈਂ ਸਮਝਦਾ ਕਿ ਇਹ ਬਾ ਕੁਮਾਲ ਟੈਕਨੋਲੋਜੀ ਹੈ ਔਰ ਦੇਸ਼ ਦੁਨੀਆ ਦੇ ਵਿਕਸਿਤ ਮੁਲਕਾਂ ਕੋਲ ਬڑے ਚੁਨਿੰਦਾ ਵਿਕਸਿਤ ਮੁਲਕਾਂ ਕੋਲ ਇਹੋ ਜੀ ਟੈਕਨੋਲੋਜੀ ਹੈ ਜਿਹਨੂੰ ਕਿ ਪੰਜਾਬ ਸਰਕਾਰ ਰਿਕੁਆਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਾ ਵਿਰੋਧ ਮੂਹਿੰਮ ਛੇੜੀ ਗਈ ਹੈ ਇਹ ਕਦੋਂ ਤੱਕ ਚੱਲੇਗੀ ਅੱਗੇ ਇਹਦੀ ਲਗਾਤਾਰ ਜਾਰੀ ਰਹੇਗੀ ਜਦੋਂ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕਾਰੋਬਾਰਦਾਰ ਦਾ ਨਾਮੋ ਨਿਸ਼ਾਨ ਨਹੀਂ ਮਿਟ ਜਾਂਦਾ ਉਦੋਂ ਤੱਕ ਇਹ ਮੂਹਿੰਮ ਜਾਰੀ ਰਹੂਗੀ ਸੋ ਨਸ਼ਾ ਤਸਕਰ ਜਿਹੜੇ ਨੇ ਇਹ ਜਿੱਥੋਂ ਦੀ ਲੈ ਕੇ ਆਉਂਦੇ ਨੇ ਇੱਕ ਵੱਡਾ ਸਵਾਲ ਹੈ ਕਿ ਨਸ਼ਾ ਆਉਂਦਾ ਕਿੱਥੋਂ ਹੈ ਉਹਨਾਂ ਨੂੰ ਵੀ ਪੜਿਆ ਜਾਵੇ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਇਹਹੀ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਜੀ ਕਿ ਪੰਜਾਬ ਦੇ ਵਿੱਚ ਕੱਲ ਮੇਰੀ ਤਿੰਨ ਜ਼ਿਲ੍ਹਿਆਂ ਦੇ ਵਿੱਚ ਆ ਰਿਵਿਊ ਮੀਟਿੰਗ ਸੀਗੀ ਪਟਿਆਲਾ ਕਪੂਰਥਲਾ ਤੇ ਅੰਮ੍ਰਿਤਸਰ ਪਟਿਆਲਾ ਤੇ ਕਪੂਰਥਲਾ ਦੇ ਵਿੱਚ ਇਹ ਇਸ਼ੂ ਨਹੀਂ ਹੈ ਪਰ ਅੰਮ੍ਰਿਤਸਰ ਦੇ ਵਿੱਚ ਕਿਉਂਕਿ ਬੀਐਸਐਫ ਵਾਲੇ ਵੀ ਇਨਵੋਲਡ ਸੀਗੇ ਐਨਸੀਬੀ ਵਾਲੇ ਵੀ ਇਨਵੋਲਡ ਸੀਗੇ ਜਦੋਂ ਉਹਨਾਂ ਨੇ ਮੈਪਿੰਗ ਕੀਤੀ ਤੇ 95% ਜਿਹੜਾ ਨਸ਼ਾ ਉਹ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆ ਰਿਹਾ ਹੈ ਸੋ ਡਰੋਨਸ ਦੇ ਜ਼ਰੀਏ ਆ ਰਿਹਾ ਤੇ ਉਸੇ ਨੂੰ ਉਸ ਮੈਨਸ ਨੂੰ ਖਤਮ ਕਰਨ ਦੇ ਲਈ ਹੀ ਅਸੀਂ ਐਂਟੀ ਡਰੋਨ ਟੈਕਨੋਲੋਜੀ ਅਡਾਪਟ ਕਰ ਰਹੇ ਆ ਜਿਨੇ ਤਸਕਰ ਨੇ ਜਿਨੇ ਪੈਡਲਰਸ ਨੇ ਉਹ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਇਨਾ ਅਸਰ ਹੋਇਆ ਕਿ ਯਾਦਾ ਉਹ ਲੋਕ ਪੰਜਾਬ ਛੱਡ ਕੇ ਜਾ ਚੁੱਕੇ ਨੇ ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਨੇ ਯਾ ਉਹ ਅਰੈਸਟ ਕਰਕੇ ਅੰਦਰ ਬੰਦ ਕਰ ਦਿੱਤੇ ਗਏ ਨੇ ਯਾ ਜੇ ਕਿਸੇ ਨੇ ਕੋਈ ਇਨਕਾਊਂਟਰ ਜੋ ਪੁਲਿਸ ਨਾਲ ਮੁੱਠਪੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੂੰ ਇਨਕਾਊਂਟਰ ਦੇ ਵਿੱਚ ਯਾ ਨਿਊਟਰਲਾਈਜ਼ ਹੋ ਗਿਆ ਯਾ ਜ਼ਖਮੀ ਹੋ ਗਿਆ ਸੋ ਮੇਰੇ ਕਹਿੰਦਾ ਮਤਲਬ ਹੈ ਐਨਫੋਰਸਮੈਂਟ ਹੈ ਜਿਹੜੀ ਸਖਤੀ ਹੈ ਜਿਹੜੀ ਪੰਜਾਬ ਪੁਲਿਸ ਦੀ ਉਹ ਬੜੀ ਜ਼ਬਰਦਸਤ ਚੱਲ ਰਹੀ ਹੈ ਹੁਣ ਮੇਨ ਕੰਮ ਜਿਹੜਾ ਹੈਗਾ ਉਹ ਜੋ ਬਲਕ ਦੇ ਵਿੱਚ ਮਾਸ ਕੁਆਂਟੀਟੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਤੋਂ ਆਉਂਦਾ ਪਾਕਿਸਤਾਨ ਤੋਂ ਆਉਂਦਾ ਉਹਨੂੰ ਵੀ ਜਦੋਂ ਖਤਮ ਕਰ ਦੇਣਾ ਵਿਦ ਡਰੋਨ ਟੈਕਨੋਲੋਜੀ ਸਰ ਵੀਟ ਕੈਜੂਅਲ ਨੇ ਕਹਿੰਦੀ ਵੱਡੇ ਮਗਰਮਾਸ਼ ਨਹੀਂ ਬਖਸ਼ੇ ਕੀਤਾ ਦੇ ਕੋਈ ਮਗਰਮੱਛ ਹੋਵੇ ਕੋਈ ਮੱਛੀ ਹੋਵੇ ਕੋਈ ਕਛੂਆ ਹੋਵੇ ਜਿਨੇ ਵੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਕੇ ਆਪਦੇ ਮਹਿਲ ਉਸਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੰਜਾਬ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਇਹ ਜ਼ਹਿਰ ਪਹੁੰਚਾਇਆ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਚਾਹੇ ਕੋਈ ਸਿਆਸੀ ਬੰਦਾ ਹੈ ਚਾਹੇ ਕੋਈ ਆ ਕੋਈ ਪੋਲੀਟੀਸ਼ਨ ਹੈ ਚਾਹੇ ਕੋਈ ਪੁਲਿਸ ਮੁਲਾਜ਼ਮ ਹੈ ਤੇ ਚਾਹੇ ਕੋਈ ਡਰਗ ਤਸਕਰ ਹੈ ਇੱਕ ਵੀ ਬੰਦਾ ਨਹੀਂ ਛੱਡਿਆ ਜਾਊਗਾ ਸਰ ਕਿਉਂਕਿ ਅੰਤਰਰਾਸ਼ਟਰੀ ਬਾਰਡਰ ਤੇ ਇਹ ਜਿਹੜਾ ਇਨੀਸ਼ੀਏਟ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਇਹ ਪੰਜਾਬ ਸਰਕਾਰ ਦੇ ਮੁਲਾਜ਼ਮੇ ਨੂੰ ਹੈਂਡਲ ਕਰਨਗੇ ਬੀਐਸਐਫ ਦੇ ਵਿੱਚ ਕੋਈ ਰੋਲ ਰਹਿਣ ਵਾਲਾ ਜਗਾ ਜਾਂ ਪੰਜਾਬ ਸਰਕਾਰੀ ਇਸ ਨੂੰ ਹੈਂਡਲ ਕਰੇਗੀ ਇਸ ਨੂੰ 100% ਪੰਜਾਬ ਪੁਲਿਸ ਹੀ ਹੈਂਡਲ ਕਰੂਗੀ ਬਟ ਡੈਫੀਨੇਟਲੀ ਕਿਉਂਕਿ ਇੰਟਰਨੈਸ਼ਨਲ ਬਾਰਡਰ ਹੈ ਉਹ ਬੀਐਸਐਫ ਦੇ ਨਾਲ ਉਹਨਾਂ ਦੀ ਡੇਲੀ ਬੇਸਿਸ ਦੇ ਉੱਪਰ ਕੋਆਰਡੀਨੇਸ਼ਨ ਜਿਹੜੀ ਉਹ ਜ਼ਰੂਰ ਹੋਏਗੀ ਤਿੰਨ ਤਿੰਨ ਸਾਲ ਦਾ ਕਾਰਜਕਾਲ ਪੂਰਾ ਦਾਬੋ ਜੀ ਹਮਾ ਦੀ ਪਾਰਟੀ ਦਾ ਹੈ ਦੇਖੋ ਇਸ ਤਰ੍ਹਾਂ ਕਿ ਮੈਂ ਸਮਝਦਾ ਕਿ ਜੋ ਪਿਛਲੇ 75 ਸਾਲਾਂ ਦੇ ਵਿੱਚ ਨਹੀਂ ਹੋਇਆ ਉਹ ਪੰਜਾਬ ਸਰਕਾਰ ਨੇ ਆਵਾ ਦੀ ਪਾਰਟੀ ਦੀ ਸਰਕਾਰ ਨੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਕਰ ਦਿਖਾਇਆ ਹਰ ਘਰ ਨੂੰ 300 ਯੂਨਿਟ ਬਿਜਲੀ ਜਿਹੜੀ ਉਹ ਫ੍ਰੀ ਮਿਲ ਰਹੀ ਹੈ 52000 ਨੌਕਰੀਆਂ ਜਿਹੜੇ ਬਿਨਾ ਪੈਸੇ ਸਪਾਰਸ਼ਾ ਤੋਂ ਮਿਲ ਚੁੱਕੀਆਂ ਹੈਲਥ ਔਰ ਐਜੂਕੇਸ਼ਨ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ ਕਿਸਾਨ ਵੀਰਾਂ ਨੂੰ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦਾ ਨਹਿਰੀ ਪਾਣੀ ਪਹੁੰਚਾਉਣ ਦਾ ਉਹ ਕੰਮ ਵੱਡੇ ਪੱਧਰ ਤੇ ਉੱਪਰ ਹੋ ਚੁੱਕਿਆ ਜੀਵੀਕੇ ਥਰਮਲ ਪਾਵਰ ਪਲਾਂਟ ਪਹਿਲਾ ਪੰਜਾਬ ਇਹ ਜਿਆ ਸੂਬਾ ਬਣ ਕੇ ਜਿਹਨੇ ਪ੍ਰਾਈਵੇਟ ਸੈਕਟਰ ਤੋਂ ਗਵਰਨਮੈਂਟ ਸੈਕਟਰ ਦੇ ਵਿੱਚ ਕੋਈ ਐਕ acquisition ਕੀਤੀ ਹੋਵੇ ਸੋ ਬਹੁਤ ਸਾਰੇ ਕੰਮ ਨੇ ਜੀ ਜਿਹੜੇ ਨਾ ਅਸੀਂ ਕਹੇ ਸੀ ਨਾ ਲੋਕਾਂ ਨੇ ਮੰਗੇ ਸੀਗੇ ਉਹ ਇਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਪੂਰੇ ਕਰ ਚੁੱਕੇ ਹਾਂ